ਜਿਹੜੀ ਕਲਕੱਤਾ ਦੀ ਘਟਨਾ ਸੀਗੀ, ਉਹਨੂੰ ਅੱਜ ਤਕਰੀਬਨ 10-11 ਦਿਨ ਹੋ ਗਏ। ਡਾਕਟਰ ਮੋਮੀਤਾ ਦੇਬਨਾਥ, ਜਿਨ੍ਹਾਂ ਨੂੰ ਇੱਕ ਕੁਕਰਮ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਹਾਲੇ ਤੱਕ ਉਹਨਾਂ ਨੂੰ ਇਨਸਾਫ ਜਿਹੜਾ ਨਹੀਂ ਮਿਲਿਆ। ਸਾਡੇ ਨਾਲ ਉਮੀਦ ਐਨਜੀ ਤੋਂ ਐਡਵੋਕੇਟ ਨਰਾਇਣ ਸਿੰਗਲਾ ਜੀ ਇਸ ਵਿਸ਼ੇ ਤੇ ਗੱਲਬਾਤ ਕਰਨਗੇ। ਸਿੰਗਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਿੰਗਲਾ ਸਾਹਿਬ, ਕੀ ਕਹਿਣਾ ਚਾਹੋਗੇ, ਅਜਿਹੀ ਘਟਨਾ ਜਿਹੜੀ ਪਹਿਲਾਂ ਵੀ ਦੇਸ਼ ਦੇ ਵਿੱਚ ਹੋਈ ਸੀ, ਉਦੋਂ ਵੀ ਬੜਾ ਸੰਘਰਸ਼ ਕਰਨਾ ਪਿਆ ਤੇ ਹੁਣ ਫੇਰ ਦੁਬਾਰਾ ਉਹ ਅਜਿਹੀ ਘਟਨਾ ਜਿਹੜੀ ਆਪਣੇ ਦੇਸ਼ ਦੇ ਵਿੱਚ ਘਟ ਨਹੀਂ, ਕਿਵੇਂ ਦੇਖਦੇ ਹੋ?
ਬਾਈ ਜੀ, ਮੇਰਾ ਮਨ ਬਹੁਤ ਉਦਾਸ ਹੈ। ਮੇਰੇ ਤੁਸੀਂ ਫੇਸਬੁੱਕ ਆਈਡੀ ਚੈੱਕ ਕਰੋਗੇ, ਸਟੇਟਸ ਚੈੱਕ ਕਰੋਗੇ, ਮੈਂ ਖੁਦ ਤਿੰਨ ਧੀਆਂ ਦਾ ਬਾਪ ਹੈ। ਮੇਰੀ ਬੇਟੀ ਖੁਦ ਐਮਬੀਬੀਐਸ ਕਰ ਰਹੀ ਹੈ ਫਰੀਦਕੋਟ ਮੈਡੀਕਲ ਕਾਲਜ ਚੋਂ, ਐਮਬੀਬੀਐਸ ਫਾਈਨਲ ਈਅਰ 'ਚ ਹੈ। ਬਾਈ ਜੀ, ਬਹੁਤ ਇਸ ਤੋਂ ਵੱਡੀ ਕੋਈ ਦੁਖਦਾਈ ਘਟਨਾ ਹੋ ਨਹੀਂ ਸਕਦੀ ਔਰ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ ਵੀ 15 ਅਗਸਤ ਅਸੀਂ ਮਨਾ ਕੇ ਹਟੇ ਹਾਂ ਵੀ ਬੇਟੀਆਂ ਲਈ ਕੋਈ ਸਖਤ ਕਾਨੂੰਨ ਹੀ ਨਹੀਂ ਬਣੇ। ਉਸ ਵਿਚਾਰੀ ਬੇਟੀ ਨੂੰ ਜਿਵੇਂ ਗਿਰਝਾਂ ਨੋਚ-ਨੋਚ ਕੇ ਖਾਂਦੀਆਂ, ਉਸ ਤਰ੍ਹਾਂ ਨਾਲ ਉਹਦੇ ਨਾਲ ਕੁਕਰਮ ਹੋਇਆ। ਉਹ ਜਿਵੇਂ ਮੈਡੀਕਲ ਰਿਪੋਰਟ ਦੱਸਦੀ ਹੈ ਪੋਸਟਮਾਰਟਮ ਦੀ ਵੀ 15 ਤੋਂ 20 ਬੰਦਿਆਂ ਨੇ ਉਸ ਬੇਟੀ ਨਾਲ ਰੇਪ ਕੀਤਾ ਹੈ। ਔਰ ਰੇਪ ਵੀ ਇਸ ਤਰ੍ਹਾਂ ਕੀਤਾ ਜਿਵੇਂ ਕੋਈ ਆਪਾਂ ਕੀ ਕਵਾਂ ਮੈਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਾਲਜ ਦਾ ਪ੍ਰਿੰਸੀਪਲ, ਲੋਕਲ ਸਟਾਫ, ਕੁਝ ਉੱਥੋਂ ਦੇ ਪੋਲੀਟੀਕਲ ਲੀਡਰਸ ਉਹ ਵਿੱਚ ਨਾਲ ਇਨਵੋਲਵ ਹੈ।
ਕਿਵੇਂ ਦੇਖਦੇ ਹੋ ਜੇ ਸਿਸਟਮ ਜਿੱਥੋਂ ਆਪਾਂ ਸਿੱਖਿਆ ਲੈਣੀ ਹੈ ਹਨਾ, ਉੱਥੇ ਹੀ ਜਿਹੜਾ ਅਜਿਹਾ ਜਿਹੜਾ ਹੋ ਜਾਣਾ, ਉਸ ਤੋਂ ਅੱਗੇ ਫਿਰ ਉਹ ਸਮਾਜ ਦੇ ਵਿੱਚ ਫਿਰ ਇਹਦਾ ਕੀ ਮੈਸੇਜ ਆਉਂਦਾ ਜੀ?
ਸਮਾਜ ਦੇ ਵਿੱਚ ਜੀ ਬਹੁਤ ਮਾੜਾ ਮੈਸੇਜ ਆਉਂਦਾ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਭਰੂਣ ਹੱਤਿਆ ਹੁੰਦੀ ਸੀ। ਸਾਨੂੰ ਡਰ ਲੱਗਦਾ ਹੈ ਵੀ ਕਿਤੇ ਦੁਬਾਰਾ ਤੋਂ ਨਾ ਉਹ ਰੀਤ ਚਾਲੂ ਹੋ ਜੇ। ਅਗਲਾ ਕਹਿੰਦਾ 25-26 ਸਾਲਾਂ ਦੇ ਬੱਚੇ ਨੂੰ ਮਰਵਾਉਣ ਨਾਲੋਂ ਤਾਂ 3 ਸਾਲਾਂ ਦੇ, 3 ਮਹੀਨਿਆਂ ਦੇ ਬੱਚੇ ਨੂੰ ਪੇਟ 'ਚ ਹੀ ਮਰਵਾ ਦਿਓ। ਵੀ ਇੰਨਾ ਮਾੜਾ ਸਿਸਟਮ, ਇੰਨਾ ਮਾੜਾ ਸਿਸਟਮ। ਉਸ ਬੇਟੀ ਨੇ ਡਾਕਟਰ ਬਣ ਕੇ ਅਨੇਕਾਂ ਮਨੁੱਖੀ ਜਾਨਾਂ ਬਚਾਉਣੀਆਂ ਸੀ ਤੇ ਉਸ ਬੱਚੀ ਦਾ ਹੀ ਮਰਡਰ ਕਰਤਾ। ਇਸ ਤੋਂ ਸ਼ਰਮਸਾਰ ਵਾਲੀ ਕੋਈ ਗੱਲ ਹੋ ਹੀ ਨਹੀਂ ਸਕਦੀ।
ਬਾਈ ਜੀ, ਹੁਣ ਲੇਡੀਜ਼ ਡਾਕਟਰ ਹੈ, ਰਾਤ ਦੇ ਸਮੇਂ ਵੀ ਡਿਊਟੀਆਂ ਹੁੰਦੀਆਂ ਅਕਸਰ। ਹੁਣ ਇੱਕ ਖੌਫ ਪੈਦਾ ਹੋ ਗਿਆ ਆਪਣੇ ਪੂਰੇ ਦੇਸ਼ ਦੇ ਵਿੱਚ ਰਾਤ ਨੂੰ ਫਿਰ ਬੇਟੀਆਂ, ਹੁਣ ਅਕਸਰ ਹੁਣ ਆਪਾਂ ਦੇਖਦੇ ਹਾਂ ਵੀ ਬੇਟੀਆਂ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਉਹ ਕਿਤੇ ਜੌਬ ਕਰਦੀਆਂ, ਰਾਤ ਦੀ ਵੀ ਡਿਊਟੀ ਆਉਂਦੀ ਹੈ। ਤਾਂ ਹੁਣ ਅਜਿਹੀ ਘਟਨਾ ਨੂੰ ਲੈ ਕੇ ਹੁਣ ਹਰੇਕ ਜਿਹੜੀ ਆਪਣੀਆਂ ਧੀਆਂ ਭੈਣਾਂ, ਉਹਨਾਂ ਨੂੰ ਇਹ ਲੱਗਦਾ ਕਿ ਰਾਤ ਨੂੰ ਅਸੀਂ ਡਿਊਟੀ ਕਰਨ ਹੁਣ ਕਿੱਥੇ ਜਾਵਾਂਗੇ, ਹਨਾ। ਤਾਂ ਦੂਜੇ ਨੰਬਰ ਤੇ ਰੱਖੜੀ ਦਾ ਤਿਉਹਾਰ ਆਪਣੇ ਦੇਸ਼ ਦੇ ਵਿੱਚ ਹੁਣ ਲੰਘ ਕੇ ਗਿਆ, ਉਦੋਂ ਤੱਕ ਵੀ ਕੋਈ ਇਨਸਾਫ ਨਹੀਂ। ਇੱਕ ਪਾਸੇ ਆਪਾਂ ਜਿਹੜੀ ਭੈਣਾਂ ਦੀ ਸੁਰੱਖਿਆ ਦੀ ਵੀ ਗੱਲ ਕਰਦੇ ਹਾਂ, ਦੂਜੇ ਪਾਸੇ ਜਿਹੜੇ ਨਾਲ ਰਹਿੰਦੇ ਆ, ਉਹ ਭੈਣ ਭਰਾਵਾਂ ਵਾਲਾ ਹੀ ਵਰਤੇਵਾ ਹੋ ਜਾਂਦਾ ਜਿਨ੍ਹਾਂ ਦੇ ਆਪਾਂ ਨਾਲ ਰਹਿੰਦੇ ਹਾਂ, ਤਾਂ ਉਹਨਾਂ ਨੇ ਵਿਸ਼ਵਾਸਘਾਤ ਕਰਨਾ। ਇਹ ਘਟਨਾ ਦੇਖੋ।
ਬਾਈ ਜੀ, ਇੱਕ ਇਸ ਤਰ੍ਹਾਂ ਦੀ ਗੱਲ ਹੈ ਵੀ ਰਾਤ ਨੂੰ ਕਿਸੇ ਲੇਡੀਜ਼ ਦੀ ਡਿਲੀਵਰੀ ਹੋਣੀ ਹੈ, ਮੰਨ ਲਓ ਕੋਈ ਪਿੰਡ ਚੋਂ ਕੋਈ ਲੇਡੀਜ਼ ਆ ਗਈ, ਉਹਦੀ ਡਿਲੀਵਰੀ ਹੋਣੀ ਹੈ, ਆਪਾਂ ਨੂੰ ਲੇਡੀਜ਼ ਡਾਕਟਰ ਦੀ ਲੋੜ ਪੈਣੀ ਹੈ ਤੇ ਰਾਤ ਨੂੰ ਕਿਹੜੀ ਲੇਡੀਜ਼ ਡਾਕਟਰ ਸਿਵਲ ਹਸਪੀਟਲ 'ਚ ਜਾਂ ਮੈਡੀਕਲ ਕਾਲਜ 'ਚ ਜਾ ਕੇ ਡਿਲੀਵਰੀ ਕਰੂਗੀ? ਦੇਖੋ, ਬਹੁਤ ਹੀ ਜਿਵੇਂ ਰੱਖੜੀ ਦਾ ਤਿਉਹਾਰ ਆਇਆ ਕੱਲ, ਰੱਖੜੀ ਦਾ ਕੀ ਮਤਲਬ ਹੈ? ਰਕਸ਼ਾ ਬੰਧਨ। ਵੀ ਮੈਂ ਵਾਅਦਾ ਕਰਦਾ ਵੀ ਮੈਂ ਆਪਦੀ ਭੈਣ ਦੀ ਰੱਖਿਆ ਕਰੂੰਗਾ। ਵੀ ਯਾਰ, ਜਦੋਂ ਆਪਾਂ ਆਪਦੀ ਭੈਣ ਦੀ ਰੱਖਿਆ ਕਰਨ ਦਾ ਪ੍ਰਣ ਲੈਂਦੇ ਆ ਤੇ ਦੂਸਰੇ ਦੀ ਧੀ ਭੈਣ ਵੀ ਆਪਣੀ ਭੈਣ ਹੀ ਹੈ, ਧੀ ਹੈ, ਬੇਟੀ ਹੈ। ਬਹੁਤ ਹੀ ਯਾਨੀ ਕਿ ਇਸ ਤੋਂ ਮਾੜਾ ਕੰਮ ਕੋਈ ਹੋ ਨਹੀਂ ਸਕਦਾ। ਜੇ ਇੱਕ ਦੂਸਰੀ ਗੱਲ ਇੱਕ ਬਾਈ ਜੀ ਇਸ 'ਚ ਹੋਰ ਹੈ, ਕਿਸੇ ਵੀ ਪੋਲੀਟੀਕਲ ਲੀਡਰ ਨੇ ਜਾਂ ਕਿਸੇ ਵੀ ਕਲਾਕਾਰ ਨੇ ਇਸ ਚੀਜ਼ ਨੂੰ ਦੀ ਨਿਖੇਧੀ ਨਹੀਂ ਕੀਤੀ ਇਸ ਘਟਨਾ ਦੀ। ਕਿਸੇ ਵੀ ਜਿੰਨੇ ਅੱਜ ਕੱਲ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਦੇਖੋ, ਕਿੰਨੇ ਧਾਰਮਿਕ ਬਾਬੇ ਬਣੇ ਬੈਠੇ ਆ, ਹਰੇਕ ਕਹਿੰਦਾ ਮੈਂ ਰੱਬ ਹੈ। ਬਹੁਤ ਘੱਟ ਲੋਕਾਂ ਨੇ ਇਸ ਚੀਜ਼ ਦੀ ਨਿੰਦਿਆ ਕੀਤੀ ਹੈ। ਉਹ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਆਪਾਂ ਨੂੰ ਯੋਗੀ ਤੋਂ ਕੁਝ ਸਬਕ ਲੈਣਾ ਚਾਹੀਦਾ ਹੈ। ਯੋਗੀ ਨੂੰ ਬੁਲਡੋਜ਼ਰ ਬਾਬਾ ਕਿਉਂ ਕਹਿੰਦੇ ਆ? ਉਹ ਜੇ ਕੋਈ ਇਸ ਤਰ੍ਹਾਂ ਦੀ ਯੂਪੀ 'ਚ ਹਰਕਤ ਕਰਦਾ ਹੈ, ਅਗਲੇ ਚੌਰਾਹੇ ਤੇ ਇਨਕਾਊਂਟਰ ਤੇ ਬੁਲਡੋਜ਼ਰ ਚਲਾ ਕੇ ਉਹਦਾ ਸਾਰਾ ਮਲੀਆ ਮੇਟ ਕਰ ਦਿੱਤਾ ਜਾਂਦਾ ਹੈ। ਸੋ ਦੋਸਤੋ, ਮੇਰਾ ਤਾਂ ਮਨ ਬਹੁਤ ਦੁਖੀ ਹੈ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ। ਜੇ ਧੀਆਂ ਭੈਣਾਂ ਦੀ ਆਪਾਂ ਸੁਰੱਖਿਆ ਚਾਹੁੰਦੇ ਆ, ਉਹਨਾਂ ਨੂੰ ਬਿਊਟੀ ਪਾਰਲਰਾਂ 'ਚ ਨਾ ਭੇਜੋ, ਉਹਨਾਂ ਨੂੰ ਚੰਗੇ ਜਿਮ ਜੁਆਇਨ ਕਰਵਾਓ, ਉਹਨਾਂ ਨੂੰ ਹੈਲਥ ਪ੍ਰਤੀ ਕੌਨਸ਼ੀਅਸ ਕਰੋ। ਜਦੋਂ ਬੱਚਾ ਬੇਟੀ ਅਡਲਟ ਹੋ ਜਾਂਦੀ ਹੈ, ਉਹਨੂੰ ਵੈਪਨ ਲੈ ਕੇ ਦਿਓ, ਕਿਉਂਕਿ ਆਪਾਂ ਨੂੰ ਸੈਲਫ ਡਿਫੈਂਸ ਕਰਨੀ ਪਊਗੀ। ਸਰਕਾਰਾਂ ਤਾਂ ਹੁਣ ਮੈਂ ਕਹਿ ਦੂੰ ਨਪੁੰਸਕ ਹੋ ਚੁੱਕੀਆਂ, ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ ਚ, ਨਪੁੰਸਕ ਹੋ ਚੁੱਕੀਆਂ। ਕਾਨੂੰਨ ਦੀ ਕਾਨੂੰਨੀ ਪ੍ਰਕਿਰਿਆ ਬਹੁਤ ਪੇਚੀਦਾ ਹੈ, ਪ੍ਰੋਪਰ ਐਵੀਡੈਂਸ ਨਹੀਂ ਮਿਲਦੀ, ਬਹੁਤ ਟਾਈਮ ਬੀਤ ਜਾਂਦਾ ਹੈ। ਇਹ ਤਾਂ ਹੁਣ ਸੈਲਫ ਡਿਫੈਂਸ ਕਰਨੀ ਪਊਗੀ। ਦਰਿੰਦਿਆਂ ਦੇ ਹੱਥੋਂ ਮਰਨ ਨਾਲੋਂ ਉਹਨਾਂ ਦਾ ਮਰਡਰ ਕਰ ਦਿਓ, ਉਹਦੇ ਨਾਲ ਤਾਂ ਜੇਲ੍ਹ ਕੱਟੀ ਚੰਗੀ।
ਬਾਈ ਜੀ, ਤੁਸੀਂ ਵੀ ਇੱਕ ਐਡਵੋਕੇਟ ਹੋ ਹਨਾ, ਤੇ ਹੁਣ ਦੇਖੋ ਵੀ ਸੰਘਰਸ਼ ਕਰਨਾ ਪੈ ਰਿਹਾ, ਕੈਂਡਲ ਮਾਰਚ ਕਰਨੇ ਪੈ ਰਹੇ ਆ। ਕਿਉਂ ਨਹੀਂ ਕਾਨੂੰਨ ਜਿਹੜਾ ਅਜਿਹੀ ਦੋਸ਼ੀਆਂ ਨੂੰ ਤੁਰੰਤ ਜਿਹੜੀ ਸਜ਼ਾ ਦਿੱਤੀ ਜਾਂਦੀ, ਕਿਉਂ ਨਹੀਂ ਇਹ ਚੀਜ਼ ਪ੍ਰੋਵਾਈਡ ਹੁੰਦੀ ਵੀ ਤੁਰੰਤ ਜਿਹੜਾ ਘਟਨਾ ਹੋਈ ਹੈ, ਸਾਰਾ ਕੁਝ ਸਾਹਮਣੇ ਹੈ, ਫਿਰ ਵੀ ਪ੍ਰੋਟੈਸਟ ਕਰਨਾ ਪੈ ਰਿਹਾ?
ਉਹਦਾ ਕਾਰਨ ਪਤਾ ਕੀ ਹੈ ਜੀ? ਸਾਡਾ ਪੋਲੀਟੀਕਲ ਸਿਸਟਮ ਬਹੁਤ ਮਾੜਾ ਹੈ। ਜਿੰਨਾ ਚਿਰ ਸਾਡਾ ਪੋਲੀਟੀਕਲ ਸਿਸਟਮ ਨਹੀਂ ਸੁਧਰਦਾ, ਓਨਾ ਚਿਰ ਅਸੀਂ ਨਿਆਂ ਦੀ ਉਮੀਦ ਨਹੀਂ ਕਰ ਸਕਦੇ। ਹੁਣ ਸਾਊਦੀ ਅਰਬ 'ਚ ਹੈ ਜਾਂ ਹੋਰ ਕਈ ਕੰਟਰੀਜ਼ ਹੈ ਜਿੱਥੇ ਤੁਰੰਤ ਰੇਪ ਵਾਲੇ ਨੂੰ ਜਨਤਕ ਤੌਰ ਤੇ ਉਹਦਾ ਸਿਰ ਕਲਮ ਕੀਤਾ ਜਾਂਦਾ ਹੈ ਜਾਂ ਉਹਨੂੰ ਫਾਂਸੀ ਦਿੱਤੀ ਜਾਂਦੀ ਹੈ। ਤੇ ਇਹ ਕਾਨੂੰਨ ਆਪਣੇ ਇੰਡੀਆ 'ਚ ਕਿਉਂ ਨਹੀਂ ਬਣ ਸਕਦਾ? ਇੰਡੀਆ 'ਚ ਵੀ ਉਹੀ ਧੀਆਂ ਭੈਣਾਂ ਹੈ। ਉਹਦਾ ਮੇਨ ਕਾਰਨ ਕੀ ਹੈ? ਸਾਡਾ ਪੋਲੀਟੀਕਲ ਸਿਸਟਮ। ਮੈਂ ਜੁਡੀਸ਼ਰੀ ਬਾਰੇ ਕੁਝ ਨਹੀਂ ਬੋਲਦਾ, ਪਰੰਤੂ ਜਿੰਨਾ ਚਿਰ ਸਾਡਾ ਪੋਲੀਟੀਕਲ ਸਿਸਟਮ ਠੀਕ ਨਹੀਂ ਹੁੰਦਾ, ਉਨੀ ਦੇਰ ਸਾਡੀਆਂ ਧੀਆਂ ਭੈਣਾਂ ਦੇ ਰੇਪ ਇਸ ਤਰ੍ਹਾਂ ਹੀ ਹੁੰਦੇ ਰਹਿਣਗੇ ਔਰ ਸਾਨੂੰ ਇਨਸਾਫ ਦੀ ਅਸੀਂ ਉਮੀਦ ਨਹੀਂ ਕਰ ਸਕਦੇ।
ਬਾਈ ਜੀ, ਹੁਣ ਤੱਕ ਦੇਖਿਆ ਜਾਵੇ ਇਸ ਘਟਨਾ ਨੂੰ ਕਈ ਦਿਨ ਹੋ ਗਏ ਆ ਤੇ ਕਿੱਥੇ ਜੇ ਪਹੁੰਚਿਆ ਜਿਹੜਾ ਇਨਸਾਫ ਦੀ ਗੱਲ ਕਰੀਏ?
ਉਹ ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਅਸੀਂ ਬਹੁਤ ਆਭਾਰੀ ਹਾਂ, ਧੰਨਵਾਦ ਕਰਦੇ ਹਾਂ। ਸਾਡੇ ਵਕੀਲ ਭਾਈਚਾਰਾ ਵੀ ਆਲ ਇੰਡੀਆ ਲੈਵਲ ਤੇ ਸਟ੍ਰਾਈਕਾਂ ਕਰ ਰਿਹਾ ਹੈ ਤੇ ਉਹਨਾਂ ਨੇ ਸੀਬੀਆਈ ਨੂੰ ਇਨਕੁਆਇਰੀ ਦਿੱਤੀ ਹੈ। ਮੈਂ ਸੀਬੀਆਈ ਦਾ ਬਹੁਤ ਸਤਿਕਾਰ ਕਰਦਾ ਹਾਂ। ਮੈਂ ਤਾਂ ਇੱਕ ਗੱਲ ਕਹਿਣਾ ਵੀ ਸਾਡੇ ਪੰਜਾਬ 'ਚ ਪੰਜਾਬ ਪੁਲਿਸ ਨੂੰ ਇਨਕੁਆਇਰੀ ਦੇ ਦੇਣ, ਸਾਡੇ ਸੀਆਈਏ ਇੰਚਾਰਜ ਹੈ ਮੁੰਡਾ ਗੁਰਵਿੰਦਰ, ਉਹਨੂੰ ਇਨਕੁਆਇਰੀ ਦੇ ਦੇਣ, ਮੈਂ ਕਹਿੰਦਾ 3 ਮਿੰਟਾਂ 'ਚ ਹੀ ਸਾਰਾ ਮਸਲਾ ਹੱਲ ਕਰ ਦੂ। ਜੋ ਕੰਮ ਪੰਜਾਬ ਪੁਲਿਸ ਕਰ ਸਕਦੀ ਹੈ, ਉਹ ਇੰਡੀਆ ਦੀ ਕੋਈ ਕਿਸੇ ਹੋਰ ਸਟੇਟ ਦੀ ਪੁਲਿਸ ਨਹੀਂ ਕਰ ਸਕਦੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਗੇ ਤੇ 3 ਮਿੰਟਾਂ 'ਚ ਸਾਰਾ ਪੱਖ ਸਾਹਮਣੇ ਆ ਜਾਊਗਾ।
ਬਾਈ ਜੀ, ਜਲਦ ਇਨਸਾਫ ਨਹੀਂ ਮਿਲਦਾ ਹਨਾ, ਤਾਂ ਅੱਗੇ ਹੋਰ ਕੀ ਸੰਘਰਸ਼ ਹੋ ਸਕਦੇ ਆ ਆਪਣੇ ਪੰਜਾਬ ਲੈਵਲ ਤੇ ਜਾਂ ਇੰਡੀਆ ਲੈਵਲ ਤੇ?
ਬਾਈ ਜੀ, ਸੰਘਰਸ਼ ਵੀ ਇਹ ਕੁਝ ਦੇਰ ਦੀ ਮੂਵਮੈਂਟ ਹੁੰਦੀ ਹੈ। ਪਹਿਲਾਂ ਨਿਰਭੈ ਕਾਂਡ ਹੋਇਆ ਸੀ, ਉਹ ਤਾਂ ਕਿਹੜਾ ਕਿਸੇ ਨੂੰ ਇਨਸਾਫ ਮਿਲ ਗਿਆ।
ਜਿੰਨਾ ਚਿਰ ਕੋਈ ਅੱਜ ਹੋਰ ਘਟਨਾ ਨਹੀਂ ਹੁੰਦੀ, ਉਨੀ ਦੇਰ ਇਹ ਮੂਵਮੈਂਟ ਚੱਲੂਗੀ। ਜਦੋਂ ਹੋਰ ਘਟਨਾ ਹੋਗੀ, ਹੌਲੀ ਹੌਲੀ ਸਟੈਪ ਬਾਈ ਸਟੈਪ ਇਹ ਮੂਵਮੈਂਟ ਠੰਡੀ ਹੁੰਦੀ ਜਾਊਗੀ। ਸੋ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਬਣ ਜਾਣਗੀਆਂ, ਪੋਲੀਟੀਕਲੀ ਸਿਸਟਮ ਇਨਵੋਲਵ ਹੋ ਜਾਊਗਾ। ਪਰੰਤੂ ਇਨਸਾਫ ਤਾਂ ਫਿਰ ਆਪਾਂ ਅੱਕ ਕੇ ਹੰਬ ਕੇ ਇੱਕ ਗੱਲ ਹੀ ਕਹਿ ਦਿੰਦੇ ਆ ਵੀ ਪਰਮਾਤਮਾ ਵੇਖੂਗਾ। ਆ ਕੈਂਡਲ ਮਾਰਚ ਅਸੀਂ ਵੀ ਕੀਤਾ ਹੈ, ਪਰ ਕੈਂਡਲ ਮਾਰਚ ਕੋਈ ਹੱਲ ਨਹੀਂ। ਇਹਨਾਂ ਦਾ ਹੱਲ ਤਾਂ ਇਨਕਾਊਂਟਰ ਹੈ, ਹੋਰ ਕੋਈ ਹੱਲ ਨਹੀਂ।
ਕੀ ਅਪੀਲ ਕਰੋਗੇ ਦੇਸ਼ ਨੂੰ, ਜਿਹੜੇ ਅਜਿਹੀਆਂ ਘਟਨਾ ਵਾਪਰ ਜਾਂਦੀਆਂ, ਜੇ ਕਿਸੇ ਨੂੰ ਪਤਾ ਵੀ ਲੱਗਦਾ ਮੌਕੇ ਤੇ ਕਿ ਚੁੱਪ ਵੀ ਕਰ ਜਾਂਦੇ ਘਟਨਾ ਦੇਖ ਕੇ ਨਾ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੇਰੀ ਤਾਂ ਮੇਰੀਆਂ ਭੈਣਾਂ ਨੂੰ, ਮੇਰੀਆਂ ਬੇਟੀਆਂ ਨੂੰ, ਮੇਰੀਆਂ ਮਾਵਾਂ ਨੂੰ ਇਹੀ ਅਪੀਲ ਹੈ ਵੀ ਸੈਲਫ ਡਿਫੈਂਸ ਕਰੋ, ਕਿਸੇ ਕੁੱਤੇ ਬਿੱਲੇ ਤੋਂ ਡਰਨ ਦੀ ਲੋੜ ਨਹੀਂ। ਜ਼ਿੰਦਗੀ 'ਚ ਇੱਕ ਵਾਰੀ ਜੰਮਣਾ ਤੇ ਇੱਕ ਵਾਰੀ ਮਰਨਾ ਹੈ। ਜੰਮਣ ਮਰਨ ਦਾ ਰਾਈਟ ਪ੍ਰਭੂ ਕੋਲੇ ਹੈ। ਜੇ ਤੁਹਾਡੀ ਕੋਈ ਇੱਜ਼ਤ ਨੂੰ ਹੱਥ ਪਾਉਂਦਾ ਹੈ, ਚਾਹੇ ਉਹ ਕਰੋੜਪਤੀ ਘਰ ਦਾ ਮੁੰਡਾ ਹੈ, ਚਾਹੇ ਕਿਸੇ ਰਾਜਨੀਤਿਕ ਲੀਡਰ ਦਾ ਮੁੰਡਾ ਹੈ, ਕੋਈ ਵੀ ਹੈ, ਉਹਦਾ ਤੁਰੰਤ ਇਨਕਾਊਂਟਰ ਕਰੋ। ਜੇ ਇੱਟ ਚੱਕਦਾ ਤਾਂ ਉਹਦੇ ਪੱਥਰ ਮਾਰੋ, ਡਰੋ ਨਾ, ਆਪਦੇ ਆਪ ਨੂੰ ਬੋਲਡ ਬਣਾਓ। ਸਮਾਜ ਫੇਰ ਹੀ ਤੁਹਾਡੀ ਮਦਦ ਕਰੂਗਾ ਜੇ ਤੁਸੀਂ ਆਪਦੀ ਡਿਫੈਂਸ ਖੁਦ ਕਰੋਗੇ।
ਬਹੁਤ ਬਹੁਤ ਧੰਨਵਾਦ।
Thank you ਜੀ।
ਉਸ ਦੇਸ਼ ਦੀ ਬੇਟੀ ਨੂੰ ਇਨਸਾਫ ਦਿਵਾਉਣ ਦੀ ਜਿਹੜੀ ਗੱਲ ਹਰ ਪਾਸੇ ਚੱਲ ਰਹੀ ਹੈ, ਪੰਜਾਬ ਦੇ ਵਿੱਚ ਵੀ ਲੰਮਾ ਜਿਹੜਾ ਸੰਘਰਸ਼ ਹੋ ਰਿਹਾ ਹੈ, ਤਾਂ ਅਸੀਂ ਵੀ ਜਲਦ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਸ ਮਾਮਲੇ ਦਾ ਜਲਦ ਤੋਂ ਜਲਦ ਜਿਹੜਾ ਨਿਪਟਾਰਾ ਕੀਤਾ ਜਾਵੇ ਤੇ ਉਸ ਬੇਟੀ ਨੂੰ ਇਨਸਾਫ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।
Thank you.